ਗੁਰਮੁਖੋ, ਅਸੀਂ ਭੁਲੇਖੇ ਤੁਰੇ ਫਿਰਨੇ ਹਾਂ ਵੀ ਅਸੀਂ ਮਾਈਕ ਤੇ ਬੋਲਨੇ ਹਾਂ ਤੇ ਅਸੀਂ ਬਹੁਤ ਕੁਝ ਜਾਣਦੇ ਹਾਂ। ਪਤਾ ਨਹੀਂ ਤੁਹਾਡੇ 'ਚ ਕਿੰਨੀਆਂ ਬੀਬੀਆਂ, ਭੈਣਾਂ, ਵੀਰ ਜਿਹੜੇ ਪਤਾ ਨਹੀਂ ਕਿੰਨੇ ਕਿੰਨੇ ਸਹਿਜ ਪਾਠ ਸਾਲ 'ਚ ਕਰ ਜਾਂਦੇ ਆ ਗੁਰੂ ਗ੍ਰੰਥ ਸਾਹਿਬ ਦੀ ਕਿਰਪਾ ਦੇ ਨਾਲ। ਪਰ ਜਿਹੜੇ ਨਹੀਂ ਕਰਦੇ, ਗੁਰੂ ਗ੍ਰੰਥ ਸਾਹਿਬ ਦਾ ਪਾਠ ਕਰਨਾ ਤਾਂ ਸ਼ੁਰੂ ਕਰੀਏ। ਮੈਂ ਤਾਂ ਹੀ ਸ਼ੁਰੂ ਕੀਤਾ। ਧੰਨ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚੋਂ ਮੈਂ ਅਰਜ਼ ਕਰਨੀ ਵੇ ਗੁਰੂ ਤੇਗ ਬਹਾਦਰ ਸਾਹਿਬ ਜੀ ਬਾਰੇ। ਇਸ ਬਾਣੀ ਦੀ ਸਿਫਤ ਵਿੱਚ ਇੱਕ ਸ਼ਬਦ ਮੈਂ ਅਕਸਰ ਕਹਿਣਾ, ਤਿੰਨ ਸ਼ਬਦ ਆਸਾ ਰਾਗ ਵਿੱਚ ਇਕੱਠੇ ਆਉਂਦੇ ਆ। ਇੱਕ ਹੈ ਨੀਕੀ ਸਾਧ ਸੰਗਾਨੀ, ਇੱਕ ਆਉਂਦਾ ਹੈ ਨੀਕੀ ਜੀ ਕੀ ਹਰ katha ਊਤਮ ਆਨ ਸਗਲ ਰਸ ਫੀਕੀ ਰੇ। ਇਹ ਦੂਜਾ ਸ਼ਬਦ ਹੁੰਦਾ। ਦੋ ਦੋ ਪਦਿਆਂ ਦੇ ਸ਼ਬਦ ਨੇ। ਇੱਕ ਸ਼ਬਦ ਉਹਦੇ ਚ ਆਉਂਦਾ ਜਿਹੜਾ ਸੰਗਤ ਨੂੰ ਯਾਦ ਹੋਣਾ ਜੀ, Hamari Pyari Amrit Dhari Gur Nimakh Na Man Te Tari Re। ਇਹ ਤਿੰਨ ਸ਼ਬਦ ਇਕੱਠੇ ਨੇ। ਇੱਕ ਨੀਕੀ ਸਾਧ ਸੰਗਾਨੀ ਦਾ ਅਰਥ ਸੰਗਤ ਬਹੁਤ ਚੰਗੀ ਹੈ, ਸਾਧ ਸੰਗਤ। ਇੱਕ ਹੈ ਸੰਗਤ ਵਿੱਚ ਗੱਲਾਂ ਨਹੀਂ, ਸਾਧ ਸੰਗਤ ਵਿੱਚ ਹਰੀ ਦੀ katha ਸਭ ਤੋਂ ਉੱਤਮ ਹੈ। ਹਰੀ ਦੀ katha ਦਾ ਰਸ ਕਿਸੇ ਹੋਰ ਥਾਂ ਤੋਂ ਨਹੀਂ ਆ ਸਕਦਾ। ਹੁਣ ਮੈਂ ਇੱਕ ਸ਼ਬਦ ਆਪਾਂ ਲੈਣਾ, ਪਲੀਜ਼ ਇਹਨੂੰ ਜ਼ਰੂਰ ਇਹ ਚੇਤੇ ਵੀ ਕਰ ਲਈ, ਬੜੀ ਛੇਤੀ ਹੋ ਜਾਂਦਾ ਚੇਤੇ, ਕਿਉਂਕਿ ਬਾਣੀ ਤਾਂ ਇੰਨਾ ਪਿਆਰ ਕਰਦੀ ਹੈ ਨਾ ਜੀ, ਜੇ ਅਸੀਂ ਬਾਣੀ ਨੂੰ ਦਿਲ ਲਾ ਕੇ ਪੜ੍ਹੀਏ, ਅੰਗ ਨਾ ਗਿਣੀ ਜਾਈਏ। ਕਈਆਂ ਬੰਦਿਆਂ ਦਾ ਧਿਆਨ ਹੁੰਦਾ ਮੈਂ ਤੀਹ ਅੰਗ ਕਰਨੇ, ਉਹ ਘੜੀ ਪਿੱਛੋਂ ਅੰਗ ਹੀ ਦੇਖੀ ਜਾਂਦੇ ਆ। ਨਹੀਂ ਨਹੀਂ, ਆਪਾਂ ਧਿਆਨ ਰੱਖਣਾ ਸਤਿਗੁਰਾਂ ਦੀ ਬਾਣੀ ਵਿੱਚ ਜੋ ਮੈਂ ਪੜ੍ਹ ਰਿਹਾ। ਤੇ ਪਿਆਰਿਓ, ਜਿਉਂ-ਜਿਉਂ ਆਪਾਂ ਬਾਣੀ ਪੜ੍ਹਾਂਗੇ ਨਾ, ਬਾਣੀ ਵਿੱਚ ਖਿੱਚ ਇੰਨੀ ਜ਼ਿਆਦਾ ਹੈ, ਬਾਣੀ ਤਾਂ ਬੰਦੇ ਨੂੰ ਆਪਣੇ ਅੰਦਰ ਸਮਾ ਲੈਂਦੀ ਹੈ ਜੀ। ਅੱਜ ਅਸੀਂ ਹੁਣ ਪੜ੍ਹਦੇ ਹਾਂ ਕਈ ਚੀਜ਼ਾਂ, ਜਦੋਂ ਕਲਾਸ ਸਕੂਲਾਂ 'ਚ ਪੜ੍ਹਦੇ ਸਾਂ ਜੀ, ਮੈਨੂੰ ਯਾਦ ਹੈ ਕਈ ਇਹੋ ਜਿਹੇ ਸਬਜੈਕਟ ਹੁੰਦੇ ਸਨ, ਇੰਨਾ ਮੱਥਾ ਮਾਰਦੇ ਸਨ ਨਾ ਜੀ, ਤੇ ਮਾਸਟਰ ਵੀ ਕਹਿ ਜਾਂਦੇ ਸਨ ਸਮਝ ਕੋਈ ਨਹੀਂ ਪੈਣੀ, ਰੱਟਾ ਲਾ ਲਓ। ਇਹ ਮੇਰਾ ਖਿਆਲ ਅਲਜਬਰਾ ਹੁੰਦਾ ਸੀ ਸਾਡੇ ਵੇਲੇ, ਹੈਂ, ਉਹ ਥਿਊਰਮਾਂ ਹੁੰਦੀਆਂ ਸਨ ਨਾ, ਬੜੀ ਪੁਰਾਣੀ ਗੱਲ ਕਰੋ। ਸਾਡਾ ਮਾਸਟਰ, ਮੈਂ ਸਾਰੀ ਜ਼ਿੰਦਗੀ ਇੱਕੋ ਥਿਊਰਮ ਚੇਤੇ ਰੱਖੀ, ਮੈਂ ਉਹੀ ਲਿਖ ਦਿੰਦਾ ਭਾਵੇਂ ਕੋਈ ਵੀ ਆਉਂਦੀ ਹੋਵੇ। ਤੇ ਮੈਂ ਉਹ ਕਹਿੰਦੇ ਮੱਥਾ ਮਾਰਦੇ ਸਨ, ਉਹ ਕਹਿੰਦੇ ਰੱਟਾ ਲਾਓ, ਰੱਟਾ ਲਾ ਕੇ ਚੇਤੇ ਹੋਣਾ। ਨਹੀਂ ਪਿਆਰਿਓ, ਉਹ ਇੱਕ ਪਾਸੋਂ ਜ਼ੋਰ ਲਾ ਰਹੇ ਹਾਂ ਅਸੀਂ, ਜ਼ੋਰ ਲਾ ਰਹੇ ਹਾਂ, ਅੱਗਰੋਂ ਅੱਖਰ ਉਹ ਜਵਾਬ ਨਹੀਂ ਇਹਨਾਂ ਦੇ ਰਹੇ। ਪਰ ਨਹੀਂ ਗੁਰਮੁਖੋ, ਧੰਨ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਇੱਕ ਇੱਕ ਅੱਖਰ ਕਰਤਾਰ ਵਿੱਚ ਸਮੋਇਆ ਹੋਇਆ ਹੈ। ਜਿੰਨਾ ਕੋਈ ਭਾਵਨਾ ਨਾਲ ਗੁਰਬਾਣੀ ਪੜ੍ਹਦਾ ਹੈ, ਦਿਨੇ ਤਾਂ ਜਾਗਦਿਆਂ ਦੀ ਗੱਲ ਛੱਡੋ, ਸ਼ਬਦਾਂ ਦਾ ਪਾਠ ਕਰਨ ਵਾਲਿਆਂ ਨੂੰ ਰਾਤ ਸੁਪਨੇ ਵਿੱਚ ਵੀ ਬਾਣੀ ਚੱਲੀ ਜਾਂਦੀ ਹੈ। ਇਹ ਬਾਣੀ ਦੀ ਬਖਸ਼ਿਸ਼ ਹੈ। ਥੋੜ੍ਹੀ ਜਿਹੀ ਆਓ ਇਸ ਸ਼ਬਦ ਨੂੰ ਆਪਾਂ ਚੇਤੇ ਰੱਖੀਏ, Hamari Pyari ਅੰਮ੍ਰਿਤ ਧਾਰੀ ਗੁਰ ਨਿਮਖ ਨਾ ਮਨ ਤੇ ਟਾਰੀ ਰੇ। ਅਰਥ ਆਪਾਂ ਕਰ ਲਾਂਗੇ, ਤੁਹਾਡੇ ਫੋਨਾਂ ਦੇ ਵਿੱਚ ਸ਼ਬਦ ਹੋਣਾ ਜੀ। ਹਮਾਰੀ ਪਿਆਰੀ ਅੰਮ੍ਰਿਤ ਧਾਰੀ ਗੁਰ ਨਿਮਖ ਨਾ ਮਨ ਤੇ ਟਾਰੀ ਰੇ, ਦਰਸ਼ਨ ਪਰਸਨ ਸਰਸਨ ਹਰਸਨ ਰੰਗ ਰੰਗੀ ਕਰਤਾਰੀ ਰੇ, ਖਿਨ ਰਮ ਗੁਰ ਗਮ ਹਰ ਦਮ ਨਹਿ ਜਮ। ਵਾਹ ਵਾਹ। ਖਿਨ ਰਮ ਗੁਰ ਗਮ ਹਰ ਦਮ ਨਹਿ ਜਮ, ਹਰ ਕੰਠ ਨਾਨਕ ਉਰਹਾਰੀ ਰੇ। ਹੁਣ ਦੇਖੋ ਇਸ ਸ਼ਬਦ ਦੇ ਅਰਥ ਕੀ ਨੇ। ਸ਼ਬਦ ਧੰਨ ਗੁਰੂ ਪੰਚਮ ਪਿਤਾ ਗੁਰੂ ਅਰਜਨ ਦੇਵ ਜੀ ਦਾ ਹੈ। ਸ਼ਬਦ ਹੈ ਹਮਾਰੀ, ਹਮਾਰੀ ਦਾ ਲਫ਼ਜ਼ੀ ਅਰਥ ਸੌਖਾ, ਸਾਡੀ, ਪੰਜਾਬੀ 'ਚ ਅਰਥ ਕਰਾਂਗੇ ਤਾਂ ਪਿਆਰੀ, ਇਹ ਵੀ ਬੜਾ ਸੌਖਾ ਸ਼ਬਦ ਹੈ, ਜਿਹੜੀ ਸਭ ਤੋਂ ਚੰਗੀ ਚੀਜ਼ ਹੋਵੇ, ਹਮਾਰੀ ਪਿਆਰੀ। ਤੇ ਇਹ ਪਿਆਰੀ, ਅਸੀਂ ਕਈ ਵਾਰੀ ਸ਼ਬਦ ਕਹਿ ਦਿੰਦੇ ਹਾਂ ਚੀਜ਼ ਮੈਨੂੰ ਬੜੀ ਪਿਆਰੀ ਹੈ, ਪਰ ਜਦੋਂ ਆਪਣੀ ਜਾਨ ਤੇ ਬਣ ਜਾਏ ਨਾ, ਆਪਾਂ ਕਹਿੰਦੇ ਛੱਡੋ ਜਾਂਦੀ ਏ ਤੇ ਜਾਣ ਦਿਓ, ਆਪਣੀ ਜਾਨ ਬਚਾਓ, ਉੱਥੇ ਪਿਆਰ ਮੁੱਕ ਜਾਂਦਾ। ਪਰ ਗੁਰੂ ਕੇ ਸਿੱਖੋ, ਧੰਨ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਗੁਰੂ ਅਰਜਨ ਦੇਵ ਜੀ ਨੂੰ ਇੰਨੀ ਪਿਆਰੀ ਹੈ, ਆਪਣੀ ਜਾਨ ਤਾਂ ਕੁਰਬਾਨ ਕਰ ਦਿੱਤੀ, ਪਰ ਗੁਰਬਾਣੀ ਵਿੱਚ ਕੋਈ ਆਂਚ ਨਹੀਂ ਆਉਣ ਦਿੱਤੀ। ਇਸ ਲਫ਼ਜ਼ ਨੂੰ ਫਿਰ ਧਿਆਨ ਨਾਲ ਸੁਣਿਓ, ਹਮਾਰੀ ਪਿਆਰੀ। ਅਸੀਂ ਰੱਬ ਮਿਹਰ ਕਰੇ ਸਭ ਤੰਦਰੁਸਤ ਰਹਿਣ। ਗੁਰਬਾਣੀ ਤਾਂ ਸਰਬੱਤ ਦਾ ਭਲਾ ਮੰਗਦੀ ਹੈ।